ਵਾਹਿਗੁਰੂ ਸਾਹਿਬ ਜੀ। ਕਈ ਕੋਟ ਭਈ ਬੈਰਾਗੀ, RAM ਨਾਮ ਸੰਗ ਤਿਨ ਲਿਵ ਲਾਗੀ। ਕਈ ਕੋਟ ਪ੍ਰਭ ਕੋ ਖੋਜੰਤੇ, ਆਤਮ ਮੈਂ ਪਾਰ ਬ੍ਰਹਮ ਲਹੰਤੇ। ਕਈ ਕੋਟ ਦਰਸ਼ਨ ਪ੍ਰਭ ਪਿਆਸ, ਤਿਨ ਕੋ ਮਿਲਿਓ ਪ੍ਰਭ ਅਬਿਨਾਸ਼। ਕਈ ਕੋਟ ਮੰਗੈ ਸਤ ਸੰਗ, ਪਾਰ ਬ੍ਰਹਮ ਤਿਨ ਲਾਗਾ ਰੰਗ। ਜਿਨ ਕੋ ਹੋਏ ਆਪ ਸੋ ਪ੍ਰਸੰਨ, ਨਾਨਕ ਤੇ ਜਨ ਸਦਾ ਧੰਨ ਧੰਨ। ਨਾਨਕ ਤੇ ਜਨ ਸਦਾ ਧੰਨ ਧੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਜੀ, ਵਾਹਿਗੁਰੂ ਪਰਮੇਸ਼ਰ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ ਔਰ ਸਾਨੂੰ ਇਹ ਉਦਮ ਔਰ ਸਵਾਸ ਬਖਸ਼ਿਸ਼ ਕੀਤੇ, ਅਸੀਂ ਸਤਸੰਗਤ ਵਿੱਚ ਬਿਰਾਜਮਾਨ ਹੋ ਕੇ ਬੈਠੇ ਹਾਂ। ਗੁਰਮੁਖੋ, ਪਾਵਨ ਬਾਣੀ ਸ਼੍ਰੀ Sukhmanisahib ਦੀ ਲੜੀਵਾਰ ਵਿਚਾਰ ਆਪਾਂ ਕਰ ਰਹੇ ਹਾਂ ਔਰ ਇਹ 10ਵੀਂ ਅਸ਼ਟਪਦੀ ਪਹਿਲੀਆਂ 5 ਪੌੜੀਆਂ ਤੱਕ ਜਿਹੜੀ ਵਿਚਾਰ ਹੈ ਉਹ ਹੋ ਚੁੱਕੀ ਹੈ। 10ਵੀਂ ਅਸ਼ਟਪਦੀ ਦਾ ਇਹ 6ਵਾਂ ਪਦਾ, 6ਵੀਂ ਪੌੜੀ ਪਾਠ ਆਪਾਂ ਸੰਗਤੀ ਰੂਪ ਉਚਾਰਨ ਕੀਤਾ ਤੇ ਇਹਦੇ ਪਾਵਨ ਬਚਨ ਨੇ ਜੋ ਸਿੱਖਿਆ ਹੈ ਸਤਿਗੁਰੂ ਪਾਤਸ਼ਾਹ ਦੀ, ਉਹਨੂੰ ਆਪਾਂ ਸਮਝਣ ਦਾ ਯਤਨ ਕਰਾਂਗੇ। ਸਭ ਤੋਂ ਪਹਿਲਾਂ ਇਸ ਪਾਵਨ ਪੌੜੀ ਦੇ ਕੇਂਦਰੀ ਭਾਵ ਨੂੰ ਆਪਾਂ ਸਮਝੀਏ।
ਜਿਨ ਕੋ ਹੋਏ ਆਪ ਸੋ ਪ੍ਰਸੰਨ, ਨਾਨਕ ਤੇ ਜਨ ਸਦਾ ਧੰਨ ਧੰਨ। ਨਾਨਕ ਤੇ ਜਨ, ਤੇ ਜਨ ਦਾ ਅਰਥ ਹੈ ਉਹ ਜਨ, ਉਹ ਮਨੁੱਖ, ਉਹ ਜੀਵ, ਸਦਾ ਧੰਨ ਧੰਨ, ਸਦਾ ਹੀ ਧੰਨਤਾ ਯੋਗ ਹਨ, ਭਾਗਾਂ ਵਾਲੇ ਹਨ, ਸ਼ੋਭਾ ਵਾਲੇ ਹਨ। ਹੁਣ ਕਿਹੜੇ ਨੇ ਗੁਰਮੁਖੋ? ਜਿਨ ਕੋ ਹੋਏ ਆਪ ਸੋ ਪ੍ਰਸੰਨ, ਜਿਨ੍ਹਾਂ ਉੱਤੇ ਵਾਹਿਗੁਰੂ ਪਰਮੇਸ਼ਰ ਆਪ ਪ੍ਰਸੰਨ ਹੋ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ, ਉਹ ਮਨੁੱਖ ਇਸ ਸੰਸਾਰ ਵਿੱਚ ਧੰਨਤਾ ਯੋਗ ਨੇ। ਜੇ ਗੁਰਮੁਖੋ ਸੰਪੂਰਨ ਪਦੇ ਦਾ ਕੇਂਦਰੀ ਭਾਵ ਲਈਏ ਨਾ, ਤੇ ਇਸ ਜਿਤਨਾ ਕੁ ਮੈਨੂੰ ਸਮਝ ਪਕੜ ਵਿੱਚ ਗੱਲ ਆਈ, ਗੁਰੂ ਨਾਨਕ ਦੇ ਘਰ ਨੂੰ ਸਾਨੂੰ ਇੱਕ ਸ਼ਬਦ ਬਖਸ਼ਿਆ, ਚੜ੍ਹਦੀ ਕਲਾ। ਚੜ੍ਹਦੀ ਕਲਾ ਦਾ ਕੀ ਅਰਥ ਹੁੰਦਾ ਹੈ? ਆਮ ਤੌਰ ਦੇ ਉੱਪਰ ਜਦੋਂ ਇੱਕ ਸੱਜਣ, ਇੱਕ ਸਿੱਖ ਦੂਜੇ ਸਿੱਖ ਨੂੰ ਮਿਲਦਾ ਹੈ ਤੇ ਹਾਲ ਚਾਲ ਪੁੱਛਦਾ ਹੈ ਤੇ ਜਵਾਬ ਮਿਲਦਾ ਜੀ ਚੜ੍ਹਦੀ ਕਲਾ ਹੈ। ਸਾਡੇ ਇਹ ਸੁਭਾਅ ਦੇ ਵਿੱਚ ਬਣ ਗਿਆ, ਅਸੀਂ ਇੱਦਾਂ ਬੋਲਦੇ ਹਾਂ। ਕੋਈ 2-4 ਦਿਨਾਂ 5 ਦਿਨਾਂ ਬਾਅਦ ਮਿਲਿਆ, ਗੁਰਮੁਖਾ ਭਾਈ ਕੀ ਹਾਲ ਹੈ? ਅਸੀਂ ਕਹਿੰਦੇ ਹਾਂ ਜੀ ਬੜੀ ਚੜ੍ਹਦੀ ਕਲਾ ਹੈ। ਅੱਛਾ, ਅਸੀਂ ਚੜ੍ਹਦੀ ਕਲਾ ਦਾ ਅਰਥ ਕੀ ਲੈਂਦੇ ਹਾਂ? ਵੀ ਸਭ ਕੁਝ ਸਹੀ ਤਰੀਕੇ ਨਾਲ ਚੱਲ ਰਿਹਾ ਜ਼ਿੰਦਗੀ ਦੇ ਵਿੱਚ, ਵੀ ਧੀਆਂ ਪੁੱਤਰ ਵੀ ਸੈੱਟ ਹੋ ਗਏ ਨੇ, ਘਰ-ਬਾਰ ਵੀ ਬਣ ਗਿਆ, ਕਾਰੋਬਾਰ ਵੀ ਠੀਕ ਹੈ, ਸਿਹਤ ਵੀ ਠੀਕ ਹੈ, ਕੋਈ ਦੁੱਖ ਨਹੀਂ ਹੈ, ਤੇ ਅਸੀਂ ਕਹਿੰਦੇ ਹਾਂ ਜੀ ਚੜ੍ਹਦੀ ਕਲਾ ਹੈ। ਪਰ ਚੜ੍ਹਦੀ ਕਲਾ ਦਾ ਅਰਥ ਗੁਰਮੁਖੋ ਜੇ ਸਹੀ ਤਰੀਕੇ ਨਾਲ ਆਪਾਂ ਲਈਏ ਤੇ ਉਹਦਾ ਅਰਥ ਇਹ ਨਹੀਂ ਹੈ ਵੀ ਸਭ ਕੁਝ ਸੁਖਮਈ ਚੱਲ ਰਿਹਾ ਹੈ, ਜੋ ਅਸੀਂ ਚਾਹੁੰਦੇ ਸੀ ਸਾਨੂੰ ਸਭ ਕੁਝ ਮਿਲ ਗਿਆ ਹੈ ਤੇ ਇਹ ਚੜ੍ਹਦੀ ਕਲਾ ਹੈ। ਨਹੀਂ, ਚੜ੍ਹਦੀ ਕਲਾ ਦਾ ਸੰਬੰਧ ਜਿਹੜਾ ਹੈ ਉਹ ਕਦੇ ਵੀ ਬਾਹਰ ਦੇ ਪਦਾਰਥਾਂ ਦੇ ਨਾਲ, ਬਾਹਰ ਦੇ ਧਨ ਨਾਲ ਨਹੀਂ ਹੈ। ਚੜ੍ਹਦੀ ਕਲਾ ਦਾ ਅਰਥ ਹੈ ਮਨੁੱਖ ਦੇ ਹੌਸਲੇ ਦੇ ਨਾਲ, ਉਹਦੇ ਸਿਦਕ, ਉਹਦੇ ਭਰੋਸੇ ਦੇ ਨਾਲ।
ਅੱਤ ਦੇ ਦੁੱਖਾਂ ਦੇ ਵਿੱਚ ਵੀ ਜਦੋਂ ਅਸੀਂ ਆਪਣਾ ਇਤਿਹਾਸ ਪੜ੍ਹਦੇ ਹਾਂ ਤੇ ਗੁਰਮੁਖੋ ਇਤਿਹਾਸ ਵਿੱਚ ਉਹ ਵੀ ਸਮਾਂ ਆਇਆ ਜਦੋਂ ਲਾਹੌਰ ਦੀਆਂ ਜੇਲ੍ਹਾਂ ਦੇ ਵਿੱਚ ਇਹ ਕਹਿ ਲਓ ਵੀ 70-70 ਸਾਲ ਦੀਆਂ ਬਜ਼ੁਰਗ ਮਾਈਆਂ ਨੂੰ ਆਪਣੇ 2-2 ਸਾਲਾਂ ਦੇ ਬੱਚਿਆਂ ਦੇ ਪੋਤਰਿਆਂ ਦੇ ਟੁਕੜੇ ਇੱਦਾਂ ਚੀਰ ਕੇ ਤੇ ਗਲਾਂ ਵਿੱਚ ਪਰੋ ਕੇ ਹਾਰ ਪਵਾਉਣੇ ਪਏ। ਇੱਕ ਐਸਾ ਵੀ ਸਮਾਂ ਆਇਆ ਸਿੱਖਾਂ ਤੇ, ਇੱਕ ਐਸਾ ਵੀ ਸਮਾਂ ਆਇਆ ਕਿ ਇਸ ਧਰਤੀ ਉੱਤੇ ਸਿੱਖਾਂ ਦੀ ਗਿਣਤੀ 65-70 ਹਜ਼ਾਰ ਰਹਿ ਗਈ ਸਾਰੀ, ਟੋਟਲੀ ਸਾਰੀ। ਉਹਦੇ ਵਿੱਚੋਂ ਵੀ ਅਹਿਮਦ ਸ਼ਾਹ ਅਬਦਾਲੀ ਨੇ 35,000 ਇੱਕੋ ਦਿਨ ਵਿੱਚ ਸ਼ਹੀਦ ਕਰਤੇ। ਇਹਦਾ ਭਾਵ ਅੱਧੀ ਸਿੱਖ ਕੌਮ ਇੱਕੋ ਦਿਨ ਵਿੱਚ ਖਤਮ ਕਰ ਦਿੱਤੀ ਗਈ। ਐਡਾ ਭਿਆਨਕ ਸਮਾਂ ਵੀ ਆਇਆ। ਤੇ ਅਬਦਾਲੀ ਜਾ ਕੇ ਦਿੱਲੀ ਇਹ ਦਾਅਵਾ ਕਰਦਾ ਹੈ ਵੀ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾ ਆਇਆ, ਭਾਵ ਕਿ ਸਰਵਨਾਸ਼ ਕਰ ਆਇਆ, ਹੁਣ ਸਿੱਖ ਖਤਮ ਹੋ ਚੁੱਕੇ ਹੈ, ਹੁਣ ਇਹ ਉੱਠ ਨਹੀਂ ਸਕਦੇ। ਉਹ ਪੁੱਛਿਆ ਸੀ ਨਾਦਰ ਨੇ, ਕਹਿਣ ਲੱਗਾ ਕਿਤਨਾ ਨੁਕਸਾਨ ਕਰਕੇ ਆਇਆ ਸਿੱਖਾਂ ਦਾ? ਉਹ ਕਹਿਣ ਲੱਗਾ ਪਹਿਲੀ ਗੱਲ ਤੇ ਇਹ ਆ ਵੀ ਸਿੱਖ ਹੁਣ ਇਤਿਹਾਸ ਦੇ ਕਰੈਕਟਰ ਬਣ ਕੇ ਰਹਿ ਜਾਣਗੇ, ਸਿੱਖ ਖਤਮ ਹੋ ਗਏ ਨੇ, ਹੁਣ ਉੱਠ ਨਹੀਂ ਸਕਦੇ। ਪਹਿਲੇ ਤਾਂ ਹੁਣ ਇਹ ਕੀਤਾ। ਦੂਜਾ ਕਹਿੰਦਾ ਜੇ ਉੱਠਣਗੇ ਤੇ ਲਗਭਗ 200 ਸਾਲ ਤੱਕ ਨਹੀਂ ਉੱਠ ਸਕਦੇ। ਇਹਨਾਂ ਨੂੰ 200 ਇੰਨੀ ਮਾਰ ਮਾਰ ਕੇ ਆਇਆ ਮੈਂ ਵੀ ਇਹ 200 ਸਾਲਾਂ ਤੱਕ, 2 ਸਦੀਆਂ ਤੱਕ ਨਹੀਂ ਖੜੇ ਹੋ ਸਕਦੇ। ਤਾਂ ਗੁਰਮੁਖੋ ਜਿਹੜੀ ਅੱਧੀ ਕੌਮ ਇੱਕੋ ਦਿਨ ਖਤਮ ਹੋ ਜਾਏ ਉਹ ਕਿਵੇਂ ਖੜੀ ਹੋਵੇਗੀ? ਪਰ ਇਹ ਜਿਹੜਾ ਭਾਣਾ ਵਾਪਰਿਆ, ਇਹ ਵਾਪਰਿਆ ਫਰਵਰੀ ਦੇ ਮਹੀਨੇ ਤੇ ਅਕਤੂਬਰ ਦੇ ਮਹੀਨੇ 8 ਮਹੀਨਿਆਂ ਬਾਅਦ ਅਬਦਾਲੀ ਹੈ ਨਾ ਜਿਹੜਾ, ਉਹ ਦਿੱਲੀ ਤੋਂ ਚੱਲਦਾ ਹੈ ਆਪਣੇ ਅਫਗਾਨ ਨੂੰ ਵਾਪਸ, ਤੇ ਸਿੱਖ ਆ ਸ਼ਾਹਬਾਦ ਮਾਰਕੰਡੇ ਦੇ ਕੋਲੇ ਰਾਤ ਨੂੰ ਘੇਰਦੇ ਆ ਤੇ ਅੰਮ੍ਰਿਤਸਰ ਤੱਕ ਅਬਦਾਲੀ ਦੀਆਂ ਫੌਜਾਂ ਨੂੰ ਕੁੱਟਦੇ ਆ ਤੇ ਅਬਦਾਲੀ ਸਭ ਕੁਝ ਛੱਡ ਕੇ ਭੱਜ ਜਾਂਦਾ ਅੱਧੀ ਰਾਤ ਨੂੰ। ਜਿਸ ਦੇ ਲਈ ਦਾਅਵਾ ਕਰਦਾ ਸੀ ਅਬਦਾਲੀ ਵੀ 200 ਸਾਲਾਂ ਤੱਕ ਖੜੇ ਨਹੀਂ ਹੋ ਸਕਦੇ, ਉਹਨਾਂ ਨੇ 8 ਮਹੀਨੇ ਬਾਅਦ ਅਬਦਾਲੀ ਨੂੰ ਕੁੱਟ ਕੇ ਭਜਾਇਆ ਜੰਗ ਦੇ ਮੈਦਾਨ ਵਿੱਚੋਂ। ਅਰਥ ਇਹਨੂੰ ਕਹਿੰਦੇ ਆ ਚੜ੍ਹਦੀ ਕਲਾ। ਜਿੱਥੇ ਦੁੱਖ ਤਾਂ ਹੈਣ, ਪਰ ਮੈਨੂੰ ਦੁੱਖਾਂ ਦੇ ਨਾਲੋਂ ਮੈਨੂੰ ਸੁੱਖਾਂ ਦੇ ਦਾਤੇ ਵਾਹਿਗੁਰੂ ਤੇ ਵੱਧ ਭਰੋਸਾ ਹੈ।
ਮੇਰਾ ਸਭ ਕੁਝ ਲੁੱਟਿਆ ਜਾ ਚੁੱਕਿਆ ਹੈ, ਪਰ ਲੁੱਟੇ ਜਾਣ ਤੋਂ ਬਾਅਦ ਵਿੱਚ ਵੀ ਮੈਨੂੰ ਇਹ ਭਰੋਸਾ ਹੈ, ਖੋਹਣ ਵਾਲੇ ਨਾਲੋਂ ਦੇਣ ਵਾਲਾ ਦਾਤਾ ਵੱਡਾ ਹੈ, ਉਹਦੇ ਦਰ ਤੋਂ ਮੈਨੂੰ ਸਭ ਕੁਝ ਮਿਲ ਜਾਣਾ ਹੈ। ਜਿੱਥੇ ਗੁਰਮੁਖੋ ਕੁਝ ਨਾ ਹੁੰਦਿਆਂ ਹੋਇਆਂ ਵੀ ਸੁੱਖ ਹੋਵੇ, ਸੰਤੋਖ ਹੋਵੇ, ਸਿਦਕ ਹੋਵੇ, ਪਰਮੇਸ਼ਰ ਤੇ ਭਰੋਸਾ ਹੋਵੇ, ਗੁਰੂ ਮੇਰੇ ਨਾਲ ਹੈ ਤੇ ਸਭ ਕੁਝ ਹੀ ਮੇਰੇ ਨਾਲ ਹੈ, ਇਹਨੂੰ ਕਿਹਾ ਜਾਂਦਾ ਚੜ੍ਹਦੀ ਕਲਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ, ਇਹਨੂੰ ਚੜ੍ਹਦੀ ਕਲਾ ਕਹਿੰਦੇ ਆ। ਤੋ ਜਿਹੜਾ ਅੱਜ ਦਾ ਇਹ ਮੈਂ ਤੁਹਾਨੂੰ ਬੇਨਤੀਆਂ ਕਿਉਂ ਕੀਤੀਆਂ, ਜਿਹੜਾ ਅੱਜ ਦਾ ਸਾਡਾ ਇਹ ਪਦਾ ਹੈ ਨਾ, ਇਹ ਸਾਨੂੰ ਚੜ੍ਹਦੀ ਕਲਾ ਬਖਸ਼ਦਾ ਹੈ। ਗੱਲ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਰੋੜਾਂ ਦੀ ਕਰ ਰਹੇ, ਕਈ ਕੋਟ ਵਾਰ-ਵਾਰ ਕਹਿ ਰਹੇ ਨੇ, ਕਈ ਕੋਟ, ਕਈ ਕੋਟ ਵਾਰ-ਵਾਰ। ਕੋਟ ਦਾ ਅਰਥ ਹੈ ਕਰੋੜਾਂ, ਕਈ ਕਰੋੜਾਂ ਹੀ। ਪਿੱਛੇ ਆਪਾਂ ਜਿਹੜਾ ਪਦਾ ਵਿਚਾਰਿਆ ਪੰਜਵਾਂ, ਜਿਹਦੇ ਵਿੱਚ ਪਾਤਸ਼ਾਹ ਨੇ ਕਿਹਾ ਵੀ ਕਈ ਕੋਟ ਪਤਾਲ ਕੇ ਵਾਸੀ, ਕਈ ਕੋਟ ਨਰਕ ਸੁਰਗ ਨਿਵਾਸੀ, ਕਈ ਕੋਟ ਜਨਮੈ ਜੀਵੈ ਮਰੈ, ਕਈ ਕਰੋੜਾਂ ਹੀ ਜੰਮਦੇ ਨੇ ਮਰ ਜਾਂਦੇ ਨੇ, ਕਈ ਕੋਟ ਬਹੁ ਜੋਨੀ ਫਿਰੈ, ਕਰੋੜਾਂ ਹੀ ਜੋਨਾਂ 'ਚ ਭਟਕਦੇ ਫਿਰਦੇ ਹਨ, ਕਰੋੜਾਂ ਹੀ ਬੈਠਤ ਹੀ ਖਾਹੇ, ਕਈ ਕੋਟ ਘਾਲੈ ਥੱਕ ਪਾਹੇ। ਕਰੋੜਾਂ ਐਸੇ ਨੇ ਤੇ ਕੋਈ ਕੰਮ ਕਾਰ ਨਹੀਂ ਕਰਦੇ, ਬੈਠਿਆਂ ਹੀ ਖਾ ਰਹੇ ਨੇ। ਕਰੋੜਾਂ ਐਸੇ ਵੀ ਨੇ ਘਾਲੈ ਥੱਕ ਪਾਹੇ, ਘਾਲਣਾ ਘਾਲ ਘਾਲ ਕੇ ਥੱਕ ਜਾਂਦੇ ਆ, ਤਾਂ ਵੀ ਕੁਛ ਪੱਲੇ ਨਹੀਂ ਪੈਂਦਾ, ਉਹ ਵੀ ਕਰੋੜਾਂ ਨੇ। ਪਿਛਲੀ ਪੰਕਤੀ ਆਪਾਂ ਪਿਛਲੇ ਪਦੇ 'ਚ ਵਿਚਾਰਿਆ। ਹੁਣ ਉਸ ਤੋਂ ਬਾਅਦ ਜਿਹੜਾ ਅਗਲਾ ਇਹ ਛੇਵਾਂ ਪਦਾ ਹੈ, ਇਹਦੇ 'ਚ ਗੱਲ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਚੜ੍ਹਦੀ ਕਲਾ ਦੀ, ਸੁੱਖ ਦੀ ਕੀਤੀ। ਗੁਰਮੁਖੋ ਆਮ ਤੌਰ ਉੱਤੇ ਜਿਹੜਾ ਹੁਣ ਇਹ ਸਮਝੋ ਜੀ, ਇਹਦੇ ਅਰਥ ਆਪਾਂ ਸ਼ੁਰੂ ਕਰਦੇ ਹਾਂ। ਬੰਦਾ ਜਿਹੋ ਜਿਹੀ ਮਿੱਤਰਤਾ ਰੱਖਦਾ, ਜਿਹੋ ਜਿਹੀ ਥਾਵਾਂ 'ਤੇ ਬਹਿੰਦਾ, ਉਹਦੀ ਬਿਰਤੀ ਉਹ ਜਿਹੀ ਬਣ ਜਾਂਦੀ ਹੈ। ਉਹਨੂੰ ਲੱਗਦਾ ਵੀ ਸਭ ਕੁਛ ਇੱਦਾਂ ਦਾ ਹੀ ਹੈ। ਤੁਸੀਂ ਕਿਸੇ ਸ਼ਰਾਬੀ ਦੇ ਕੋਲੇ ਬੈਠੋ ਨਾ, ਹੁਣ ਸ਼ਰਾਬੀ ਕੀ ਹੁੰਦਾ? ਬੈਠਣਾ ਉੱਠਣਾ ਵੀ ਸ਼ਰਾਬੀਆਂ ਨਾਲ ਹੈ ਤੇ ਜਾਂਦਾ ਵੀ ਸ਼ਾਮ ਨੂੰ ਠੇਕੇ 'ਤੇ ਹੀ ਹੈ। ਹੁਣ ਉਹਦਾ ਤੇ ਉੱਦਾਂ ਦਾ ਹੀ ਹੈ ਨਾ। ਉਹਨੇ ਕਹਿਣਾ ਜੀ ਕੋਈ ਕੋਈ ਬਚਿਆ, ਸਾਰੀ ਦੁਨੀਆ ਹੀ ਪੀਂਦੀ ਹੈ, ਉਹਨੇ ਇਹੀ ਕਹਿਣਾ। ਇੱਕ ਅੱਧਾ ਹੁੰਦਾ ਜੀ ਕੋਈ ਮਾੜਾ ਮੋਟਾ, ਹੁਣ ਤੇ ਸਾਰੇ ਪੀ ਜਾਂਦੇ ਆ। ਕਿਉਂ? ਕਿਉਂਕਿ ਉਹ ਬਹਿੰਦਾ ਉੱਠਦਾ ਵੀ ਪੀਣ ਵਾਲਿਆਂ ਦੇ ਨਾਲ ਹੈ, ਉਹਦਾ ਲੈਣ ਦੇਣ ਵੀ ਪੀਣ ਵਾਲਿਆਂ ਦੇ ਨਾਲ ਹੈ, ਤੇ ਸ਼ਾਮ ਨੂੰ ਜਾਂਦਾ ਵੀ ਠੇਕੇ 'ਤੇ ਜਿੱਥੇ ਪੀਣ ਵਾਲੇ ਹੁੰਦੇ ਆ। ਉਹਨੂੰ ਇੰਝ ਲੱਗਦਾ ਵੀ ਸਾਰੇ ਹੀ ਪੀਂਦੇ ਨੇ, ਮੈਂ ਥੋੜ੍ਹਾ ਇਕੱਲਾ ਪੀਂਦਾ। ਅੱਛਾ, ਜਿਹੜੇ ਗੁਰਮੁਖ ਨੇ, ਬਾਣੀ ਪੜ੍ਹਨ ਵਾਲੇ ਨੇ, ਸੁਬਾਹ ਸ਼ਾਮ ਸੰਗਤ ਕਰਨ ਵਾਲੇ ਨੇ, ਹੁਣ ਉਹਨਾਂ ਦਾ ਕੀ ਹੈ? ਲੈਣ ਦੇਣ ਵੀ ਉਹ ਗੁਰਮੁਖਾਂ ਦੇ ਨਾਲ ਹੈ, ਬਹਿਣਾ ਉੱਠਣਾ ਵੀ ਗੁਰਮੁਖਾਂ ਦੇ ਨਾਲ ਹੈ।
ਹਨਾ, ਇੱਦਾਂ ਸੰਗਤ ਵੀ ਗੁਰਮੁਖਾਂ ਦੀ ਕਰਦੇ ਆ। ਉਹਨਾਂ ਨੇ ਕੀ ਕਹਿਣਾ, ਕੋਈ ਕੋਈ ਹੈ ਭਾਈ ਸਾਹਿਬ ਪੀਣ ਵਾਲਾ, ਨਹੀਂ ਤੇ ਬਹੁਤੀ ਗਿਣਤੀ ਤੇ ਗੁਰਮੁਖਾਂ ਦੀ ਹੈ, ਕਿੱਥੇ ਲੋਕ ਪੀਂਦੇ ਆ। ਹੁਣ ਉਹਦੀ ਮੈਂਟਲਿਟੀ ਉੱਦਾਂ ਦੀ ਬਣੀ ਕਿਉਂਕਿ ਉਹਦਾ ਮੇਲ ਮਿਲਾਪ ਉੱਦਾਂ ਦਾ ਹੈ। ਤੋ ਗੁਰਮੁਖੋ ਕਈ ਵਾਰ ਅਸੀਂ ਇੱਦਾਂ ਕਰਕੇ ਜਦੋਂ ਸਾਡੇ ਘਰ ਦੁੱਖ ਆ ਜਾਂਦਾ, ਅਸੀਂ ਕਹਿੰਦੇ ਜੀ ਹੋ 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 ਦੁੱਖ ਹੀ ਦੁੱਖ ਨੇ, ਦੁੱਖ ਹੀ ਦੁੱਖ ਨੇ। ਅੱਛਾ ਜੀ, ਜਿਹੜਾ ਸਿਹਤਮੰਦ ਹੈ, ਸਿਹਤਮੰਦ ਬੰਦਾ ਹੈ, ਪੈਸੇ ਦੀ ਕੋਈ ਕਮੀ ਨਹੀਂ, ਉਹ ਕਹਿੰਦਾ ਭਾਈ ਸਾਹਿਬ ਐਵੇਂ ਲੱਗਦਾ ਦੁਨੀਆ ਕੰਮ ਕਰਨ ਨੂੰ ਤਿਆਰ ਨਹੀਂ ਹੈ ਤਾਂ ਸੌਖੀ ਬਹੁਤ ਹੈ, ਦੁਨੀਆ ਨਿਕੰਮੀ ਹੋਈ ਪਈ ਹੈ। ਅੱਛਾ, ਉਹਦਾ ਦਿਮਾਗ ਉੱਦਾਂ ਦਾ ਬਣ ਗਿਆ। ਇਹਦਾ ਭਾਵ ਕਿ ਸਭ ਕੁਛ ਉੱਦਾਂ ਦਾ ਨਹੀਂ ਹੁੰਦਾ ਜਿੱਦਾਂ ਦਾ ਅਸੀਂ ਸੋਚਦੇ ਹੁੰਦੇ ਹਾਂ। ਗੁਰਮੁਖ, ਸਭ ਕੁਛ ਉੱਦਾਂ ਦਾ ਨਹੀਂ ਹੁੰਦਾ, ਸਿਰਫ ਤੇ ਸਿਰਫ ਆਪਣੇ ਨਜ਼ਰੀਏ ਦੇ ਵੇਖਣ ਦਾ ਢੰਗ ਬਦਲਣਾ ਪੈਂਦਾ ਹੈ। ਬਸ ਗੁਰੂ ਪਾਤਸ਼ਾਹ ਨੇ ਇੱਥੇ ਸਾਨੂੰ ਇਹੀ ਕਿਹਾ। ਪਾਤਸ਼ਾਹ ਕਹਿੰਦੇ ਐਵੇਂ ਨਾ ਪਿਆਰਿਆ ਫਿਕਰ ਕਰਿਆ ਕਰ ਵੀ ਸਾਰੀ ਦੁਨੀਆ ਠੱਗ ਹੋਈ ਫਿਰਦੀ ਹੈ, ਸਾਰੀ ਦੁਨੀਆ ਬੇਈਮਾਨੀ ਹੋ ਗਈ, ਸਾਰੀ ਦੁਨੀਆ ਵਿੱਚ ਕਿਤੇ ਇਤਬਾਰ ਹੀ ਨਹੀਂ ਰਿਹਾ। ਅਸੀਂ ਕਹਿ ਦਿੰਦੇ ਹਾਂ ਜੀ ਹੁਣ ਤੇ ਰਿਸ਼ਤੇਦਾਰੀਆਂ ਵੀ ਨਹੀਂ ਰਹਿ ਗਈਆਂ। ਇਹ ਉਦਾਸੀਨਤਾ ਹੈ ਗੁਰਮੁਖੋ। ਗੁਰੂ ਪਾਤਸ਼ਾਹ ਕਹਿੰਦੇ ਨਹੀਂ, ਆ ਮੈਂ ਤੈਨੂੰ ਦੱਸਾਂ। ਕੀ ਦੱਸਾਂ? ਕਈ ਕੋਟ ਭਏ ਬੈਰਾਗੀ। ਗੁਰਮੁਖੋ ਬੈਰਾਗੀ ਕੀ ਹੁੰਦਾ? ਕਈ ਕੋਟ, ਪਾਤਸ਼ਾਹ ਕਹਿੰਦੇ ਕਈ ਕਰੋੜਾਂ ਭਏ ਹੈਨ ਸੰਸਾਰ ਤੇ ਬੈਰਾਗੀ। ਬੈਰਾਗੀ ਦਾ ਕੀ ਅਰਥ ਹੈ? ਬੈਰਾਗ, ਰਾਗ ਤੋਂ ਰਹਿਤ। ਰਾਗ ਦਾ ਅਰਥ ਹੈ ਮੋਹ, ਬੈ ਦਾ ਅਰਥ ਹੈ ਬਿਨਾਂ, ਮਾਇਆ ਦੇ ਮੋਹ ਤੋਂ ਬਿਨਾਂ, ਜਿਨ੍ਹਾਂ ਵਿੱਚ ਮਾਇਆ ਦਾ ਕੋਈ ਮੋਹ ਨਹੀਂ ਹੈ। ਪਾਤਸ਼ਾਹ ਕਹਿੰਦੇ ਐਸੇ ਵੀ ਰੱਬ ਨੇ ਕਰੋੜਾਂ ਬਣਾਏ ਆ ਸੰਸਾਰ ਤੇ। ਐਵੇਂ ਨਾ ਤੂੰ ਉਦਾਸ ਹੋਇਆ ਕਰ ਵੀ ਸਾਰੀ ਦੁਨੀਆ ਠੱਗੀ ਤੁਰੀ ਫਿਰਦੀ ਹੈ, ਸਾਰੇ ਲੋਕ ਬੇਈਮਾਨ ਹੀ ਹੋ ਗਏ। ਤੇਰਾ ਬੈਠਣਾ ਉੱਠਣਾ ਉਹਨਾਂ ਦੇ ਨਾਲ ਹੈ ਜਿਹੜੇ ਹਮੇਸ਼ਾ ਆਪਾਂ ਕਹਿ ਲਓ ਵੀ ਨੈਗੇਟਿਵ ਸੋਚਦੇ ਆ, ਜਿਹੜੇ ਸੋਚਦੇ ਹੀ ਉੱਦਾਂ ਦਾ ਹੈ। ਤੂੰ ਬੈਠਿਆ ਕਰ ਗੁਰਮੁਖਾਂ ਦੇ ਕੋਲ, ਬੈਠਿਆ ਕਰ ਬਾਣੀ ਪੜ੍ਹਨ ਵਾਲਿਆਂ ਦੇ ਕੋਲ। ਜਦੋਂ ਪੜ੍ਹੇਗਾ ਨਾ, ਕਈ ਕੋਟ ਭਏ ਬੈਰਾਗੀ। ਬੈਰਾਗ ਦਾ ਕੀ ਅਰਥ ਹੈ? ਮਾਇਆ ਦੇ ਮੋਹ ਤੋਂ ਉੱਪਰ ਹੋ ਗਏ। ਪਾਤਸ਼ਾਹ ਕਹਿੰਦੇ ਕਈ ਕੋਟ ਭਏ ਬੈਰਾਗੀ। ਭਾਈ ਇੱਥੇ ਮਾਇਆ ਦਾ ਮੋਹ ਤਿਆਗ ਕਰਕੇ ਰੱਬ ਨਾਲ ਜੁੜੇ ਹੋਏ ਨੇ ਜਿਹੜੇ, ਉਹ ਵੀ ਕਈ ਕੋਟ ਹਨ, ਕਰੋੜਾਂ ਹੀ ਹਨ ਸੰਸਾਰ ਤੇ। ਹਾਂ, ਤੂੰ ਉਹ ਕਰੋੜਾਂ ਤੈਨੂੰ ਕਿਉਂ ਨਹੀਂ ਮਿਲਦੇ ਪਏ? ਕਿਉਂਕਿ ਤੇਰਾ ਬਹਿਣਾ ਉੱਠਣਾ ਹੋਰਾਂ ਦੇ ਨਾਲ ਹੈ।
ਹੋਰਾਂ ਦੇ ਨਾਲ ਹੈ। ਕਈ RAM ਨਾਮ ਸੰਗ ਤਿੰਨ ਲਿਵ ਲਾਗੀ, ਜਿਨ੍ਹਾਂ ਦੀ ਲਿਵ 24 ਘੰਟੇ RAM ਨਾਮ ਸੰਗ, RAM ਦੇ ਨਾਮ ਦੇ ਨਾਲ ਤਿੰਨ ਲਿਵ ਲਿਵ ਲਾਗੀ, ਜਿਨ੍ਹਾਂ ਦੀ ਲਿਵ 24 ਘੰਟੇ RAM ਦੇ ਨਾਮ ਨਾਲ ਲੱਗੀ ਰਹਿੰਦੀ ਹੈ। ਇਸ ਸੰਸਾਰ ਉੱਤੇ ਪਰਮੇਸ਼ਰ ਨੇ ਐਸੇ ਵੀ ਕਰੋੜਾਂ ਬੈਰਾਗੀ ਪੈਦਾ ਕੀਤੇ ਹਨ। ਕਈ ਕੋਟ ਪ੍ਰਭ ਕੋ ਖੋਜੰਤੇ, ਖੋਜੰਤੇ, ਖੋਜੰਤੇ ਕੀ ਹੁੰਦਾ? ਲੱਭਣ ਵਾਲੇ, ਖੋਜ ਕਰਨ ਵਾਲੇ। ਜਦੋਂ ਗੁਰਮੁਖੋ ਅਸੀਂ ਇਹ ਦੇਖਦੇ ਹਾਂ ਵੀ ਹਰ ਇੱਕ ਬੰਦਾ ਮਾਇਆ ਪਿੱਛੇ ਭੱਜਿਆ ਫਿਰਦਾ ਜੀ, ਹਰ ਇੱਕ ਮਨੁੱਖ ਮਾਇਆ ਮਾਇਆ ਹੀ ਕਰਦਾ ਫਿਰਦਾ ਹੈ, ਤੇ ਅਸੀਂ ਕਹਿ ਦਿੰਦੇ ਵੀ ਕਲਯੁਗ ਆ ਗਿਆ ਜੀ। ਹੁਣ ਤਾਂ ਅਸੀਂ ਇਹੀ ਕਹਿੰਦੇ ਹਾਂ ਨਾ ਵੀ ਹੁਣ ਤੇ ਕਲਯੁਗ ਆ ਗਿਆ। ਗੁਰਮੁਖੋ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਆਸਾ ਦੀ ਵਾਰ। ਆਸਾ ਦੀ ਵਾਰ ਵਿੱਚ ਗੁਰੂ ਪਾਤਸ਼ਾਹ ਨੇ ਸਤਯੁਗ, ਕਲਯੁਗ, ਦੁਆਪਰ ਦੀ ਕੋਈ ਗੱਲ ਕੀਤੀ ਹੈ, ਪਰ ਇਹ ਨਹੀਂ ਲਿਖਿਆ ਵੀ ਇਹ ਯੁੱਗ ਬੀਤ ਗਏ ਨੇ। ਪਾਤਸ਼ਾਹ ਕਹਿੰਦੇ ਨਹੀਂ, ਚੱਲਦੇ ਹੈ। ਤ੍ਰੇਤਾ ਵੀ ਚੱਲ ਰਿਹਾ, ਦੁਆਪਰ ਵੀ ਚੱਲ ਰਿਹਾ, ਸਤਯੁਗ ਵੀ ਚੱਲ ਰਿਹਾ, ਕਲਯੁਗ ਵੀ ਚੱਲ ਰਿਹਾ। ਇੱਕ ਤਾਂ ਸਨਾਤਨ ਫਿਲਾਸਫੀ ਹੈ ਨਾ ਵੀ ਸਤਯੁਗ ਸੀ ਜੀ ਪਹਿਲਾਂ, ਫਿਰ ਤ੍ਰੇਤਾ, ਫਿਰ ਦੁਆਪਰ ਆ ਗਿਆ, ਹੁਣ ਕਲਯੁਗ ਚੱਲਦਾ ਪਿਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਚਾਰੇ ਦੇ ਚਾਰੇ ਚੱਲਦੇ ਪਏ ਆ। ਹੁਣ ਇਹ ਤੂੰ ਵੇਖਣਾ ਵੀ ਤੂੰ ਕਿਹੜੇ ਯੁੱਗ 'ਚ ਰਹਿਣਾ, ਇਹ ਤੂੰ ਵੇਖਣਾ ਵੀ ਤੂੰ ਕਿਹੜੇ ਯੁੱਗ ਵਿੱਚ ਜ਼ਿੰਦਗੀ ਬਤੀਤ ਕਰਨੀ ਹੈ। ਪੁੱਛਿਆ ਕਿਵੇਂ? ਨਾਨਕ ਮੇਰ ਸਰੀਰ ਕਾ ਇੱਕ ਰਥ ਇੱਕ ਰਥਵਾਹ। ਪਾਤਸ਼ਾਹ ਕਹਿੰਦੇ ਇਹ ਜਿਹੜਾ ਮੇਰ ਕੀ ਹੁੰਦਾ? ਸ਼੍ਰੋਮਣੀ। ਮੇਰ ਦਾ ਅਰਥ ਹੈ। ਪਾਤਸ਼ਾਹ ਕਹਿੰਦੇ ਇਹ ਸਰੀਰ ਤਾਂ ਸ਼੍ਰੋਮਣੀ ਹੈ। ਨਾਨਕ ਮੇਰ ਇੱਕ ਰਥ ਇੱਕ ਰਥਵਾਹ, ਇੱਕ ਰਥ ਹੁੰਦਾ, ਇੱਕ ਰਥ ਨੂੰ ਚਲਾਉਣ ਵਾਲਾ ਰਥਵਾਹੀ ਹੁੰਦਾ, ਡਰਾਈਵਰ ਹੁੰਦਾ। ਪਾਤਸ਼ਾਹ ਕਹਿੰਦੇ ਇਹ ਕਲਯੁਗ ਕਿਵੇਂ? ਸਤਜੁਗ ਰਥ ਸੰਤੋਖ ਕਾ ਧਰਮ ਅੱਗੇ ਰਥਵਾਹੋ। ਪਾਤਸ਼ਾਹ ਕਹਿੰਦੇ ਸਤਜੁਗ ਰਥ ਸੰਤੋਖ ਕਾ, ਸੰਤੋਖ ਕੀ ਹੁੰਦਾ? ਸਬਰ। ਜਿਨ੍ਹਾਂ ਦਾ ਇਹ ਰਥ ਦਾ ਕੀ ਅਰਥ ਹੈ? ਇਹ ਸਰੀਰ। ਜਿਨ੍ਹਾਂ ਦਾ ਰਥ ਸਬਰ ਦੇ ਵਿੱਚ ਹੈ, ਜਿਨ੍ਹਾਂ ਦਾ ਰਥ ਸਰੀਰ ਸਬ, ਜਿਨ੍ਹਾਂ ਦਾ ਸਰੀਰ ਸਬਰ ਦੇ ਵਿੱਚ ਹੈ, ਸੰਤੋਖ ਦੇ ਵਿੱਚ ਹੈ, ਤੇ ਧਰਮ ਉਹਨਾਂ ਦੇ ਸਰੀਰ ਨੂੰ ਚਲਾ ਰਿਹਾ ਹੈ। ਪਾਤਸ਼ਾਹ ਕਹਿੰਦੇ ਉਹ ਬੰਦੇ ਸਤਯੁਗ ਦੇ ਵਿੱਚ ਨੇ। ਅਰਥ ਬਣੇਗਾ ਇਹ, ਸਤਜੁਗ ਰਥ ਸੰਤੋਖ ਕਾ ਧਰਮ ਅੱਗੇ ਰਥਵਾਹੋ। ਅਰਥ ਕੀ? ਧਰਮ ਰਥਵਾਹੀ ਬਣ ਕੇ ਚਲਾ ਰਿਹਾ ਹੈ ਤੇ ਇਹ ਸਰੀਰ ਸਬਰ ਰੂਪੀ ਸੰਤੋਖ ਬਣ ਗਿਆ। ਅਰਥ ਕੀ? ਸਰੀਰ ਸਬਰ ਦੇ ਵਿੱਚ ਹੈ ਤੇ ਜੇ ਧਰਮ ਦੇ ਅਨੁਸਾਰ ਚੱਲ ਰਿਹਾ ਹੈ, ਪਾਤਸ਼ਾਹ ਕਹਿੰਦੇ ਉਹ ਮਨੁੱਖ ਸਤਯੁਗ ਦੇ ਵਿੱਚ ਹੈ। ਅਰਥ ਕੀ ਬਣਿਆ? ਸੰਤੋਖ ਤੇ ਧਰਮ ਤੋਂ ਬਿਨਾਂ ਸਤਯੁਗ ਵਿੱਚ ਨਹੀਂ ਜਾਇਆ ਜਾਣਾ।
ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾਹੋ। ਸਤਯੁਗ ਰਥ ਅਗਨ ਕਾ, ਅਗਨ ਕੀ ਹੁੰਦਾ? ਤ੍ਰਿਸ਼ਨਾ। ਸਰੀਰ ਵਿੱਚ ਤ੍ਰਿਸ਼ਨਾ ਹੀ ਤ੍ਰਿਸ਼ਨਾ ਹੈ ਤੇ ਝੂਠ ਇਸ ਸਰੀਰ ਨੂੰ ਚਲਾ ਰਿਹਾ ਹੈ। ਕੂੜ ਅੱਗੇ ਰਥਵਾਹੋ ਕੀ ਹੁੰਦਾ? ਰਥਵਾਹੀ ਚਲਾਉਣ ਵਾਲਾ ਡਰਾਈਵਰ। ਇਹ ਸਰੀਰ ਮਾਨੋ ਤ੍ਰਿਸ਼ਨਾ ਵਿੱਚ ਜੀ ਰਿਹਾ ਹੈ ਤੇ ਕੂੜ ਸਰੀਰ ਨੂੰ ਚਲਾ ਰਿਹਾ ਹੈ। ਅਰਥ ਕੀ ਬਣਿਆ? ਇਹ ਸਰੀਰ ਕੂੜ ਦੇ ਹੁਕਮ ਨਾਲ ਚੱਲਦਾ ਹੈ। ਪਾਤਸ਼ਾਹ ਕਹਿੰਦੇ ਉਹ ਕਲਯੁਗ ਦੇ ਵਿੱਚ ਹੈ, ਉਹਦੀ ਜਿਹੜੀ ਕਲਯੁਗ ਦੇ ਵਿੱਚ ਹੈ ਗੁਰਮੁਖ। ਬਸ ਆਹੀ ਹੈ, ਸਬਰ ਤੇ ਧਰਮ ਅਨੁਸਾਰ ਚੱਲਾਂਗੇ, ਸਤਯੁਗ ਵਿੱਚ ਜੀਵਾਂਗੇ। ਤ੍ਰਿਸ਼ਨਾ ਤੇ ਝੂਠ ਦੇ ਅਨੁਸਾਰ ਚੱਲਾਂਗੇ ਗੁਰਮੁਖੋ, ਕਲਯੁਗ ਵਿੱਚ ਜੀਵਾਂਗੇ। ਇਹ ਪ੍ਰੈਕਟੀਕਲ ਨੇ ਬਾਬੇ ਦੇ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਕਈ ਕੋਟ ਪ੍ਰਭ ਕੋ ਖੋਜੰਤੇ, ਕਰੋੜਾਂ ਹੀ ਐਸੇ ਨੇ ਭਾਈ। ਆਪਾਂ ਕਹਿੰਦੇ ਵੀ ਦੁਨੀਆ ਮਾਇਆ ਪਿੱਛੇ ਭੱਜਦੀ ਪਈ ਹੈ, ਪਾਤਸ਼ਾਹ ਕਹਿੰਦੇ ਉਹ ਨਹੀਂ ਭਾਈ, ਕਈ ਕੋਟ ਕਈ ਕਰੋੜਾਂ ਹੀ ਹਨ ਪ੍ਰਭ ਕੋ ਖੋਜੰਤੇ, ਜਿਹੜੇ ਅੱਜ ਵੀ ਉਸ ਵਾਹਿਗੁਰੂ ਪਰਮੇਸ਼ਰ ਦੀ ਖੋਜ ਵਿੱਚ ਲੱਗੇ ਹੋਏ ਹਨ। ਸਾਰੀ ਦੁਨੀਆ ਥੋੜ੍ਹਾ ਮਾਇਆ ਪਿੱਛੇ ਹੈ, ਕਰੋੜਾਂ ਹੀ ਨੇ ਸੰਸਾਰ ਉੱਤੇ ਜਿਹੜੇ ਅੱਜ ਵੀ ਪ੍ਰਭ ਕੋ ਖੋਜੰਤੇ, ਜਿਹੜੇ ਅੱਜ ਵੀ ਪਰਮੇਸ਼ਰ ਵਾਹਿਗੁਰੂ ਦੀ ਖੋਜ ਵਿੱਚ ਲੱਗੇ ਹੋਏ ਹਨ। ਆਤਮ ਮੈਂ ਪਾਰ ਬ੍ਰਹਮ ਲਹੰਤੇ, ਜਿਨ੍ਹਾਂ ਦੀ ਆਤਮਾ ਵਿੱਚ ਸਦਾ ਹੀ ਉਸ ਵਾਹਿਗੁਰੂ ਦੇ ਨਾਮ ਦਾ ਲਾਹਾ ਅੱਜ ਵੀ ਬਣਿਆ ਹੋਇਆ ਹੈ। ਕਈ ਕੋਟ ਦਰਸ਼ਨ ਪ੍ਰਭ ਪਿਆਸ। ਆਮ ਤੌਰ ਉੱਤੇ ਆਪਾਂ ਕਹਿੰਦੇ ਹਾਂ ਵੀ ਹਰ ਇੱਕ ਬੰਦਾ ਜੀ ਮਾਇਆ ਦਾ ਭੁੱਖਾ ਹੈ, ਹਰ ਇੱਕ ਬੰਦਾ ਧਨ ਹੀ ਧਨ ਚਾਹੁੰਦਾ। ਪਾਤਸ਼ਾਹ ਕਹਿੰਦੇ ਨਹੀਂ, ਤੇਰਾ ਬੈਠਣਾ ਉੱਠਣਾ ਇਹੋ ਜਿਹਿਆਂ ਦੇ ਨਾਲ ਹੈ ਤਾਂ ਤੈਨੂੰ ਲੱਗਦਾ ਹੈ। ਜੇ ਤੂੰ ਠੱਗਾਂ ਨਾਲ ਬੈਠੇਗਾ ਤੈਨੂੰ ਲੱਗਣਾ ਵੀ ਸਾਰੀ ਦੁਨੀਆ ਠੱਗ ਹੀ ਹੈ। ਚੋਰਾਂ ਨਾਲ ਬੈਠੇਗਾ ਲੱਗਣਾ ਵੀ ਸਾਰੀ ਦੁਨੀਆ ਚੋਰੀ ਹੋਈ ਫਿਰਦੀ ਹੈ। ਜੇ ਉੱਠਣਾ ਬੈਠਣਾ ਗੁਰਮੁਖਾਂ ਨਾਲ ਹੋਵੇਗਾ ਕਹਿਣਾ ਨਹੀਂ, ਇੱਥੇ ਨਾਮ ਜਪਣ ਵਾਲੇ ਵੀ ਬਹੁਤ ਹੈ, ਸਿਮਰਨ ਕਰਨ ਵਾਲੇ ਵੀ ਬਹੁਤ ਹੈ। ਕਈ ਕੋਟ ਦਰਸ਼ਨ ਪ੍ਰਭ ਪਿਆਸ। ਅਸੀਂ ਕਹਿੰਦੇ ਹਾਂ ਜੀ ਹਰ ਇੱਕ ਬੰਦਿਆ ਮਾਇਆ ਦੇ ਪਿੱਛੇ ਭੱਜਦਾ ਪਿਆ, ਧਨ ਦੇ ਪਿੱਛੇ ਭੱਜਦਾ ਪਿਆ। ਨਹੀਂ, ਪਾਤਸ਼ਾਹ ਕਹਿੰਦੇ ਕਈ ਕੋਟ ਦਰਸ਼ਨ ਪ੍ਰਭ ਪਿਆਸ, ਕਰੋੜਾਂ ਹੀ ਹਨ ਇਸ ਸੰਸਾਰ ਉੱਤੇ ਜਿਨ੍ਹਾਂ ਨੂੰ ਅੱਜ ਵੀ ਵਾਹਿਗੁਰੂ ਪਰਮੇਸ਼ਰ ਦੇ ਦਰਸ਼ਨਾਂ ਦੀ ਪਿਆਸ ਹੈ। ਸਾਰੇ ਥੋੜ੍ਹਾ ਕਿਤੇ 100% ਦੁਨੀਆ ਥੋੜ੍ਹਾ ਕਿਤੇ ਜਿਨ੍ਹਾਂ ਦੇ ਮਨ ਅੰਦਰ ਅੱਜ ਵੀ ਧਨ ਦੀ ਪਿਆਸ ਹੈ, ਵਿਕਾਰਾਂ ਦੀ ਪਿਆਸ ਨਹੀਂ, ਦਰਸ਼ਨ ਪ੍ਰਭ ਪਿਆਸ। ਅੱਜ ਵੀ ਜਿਨ੍ਹਾਂ ਦੇ ਮਨਾਂ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਦੇ ਦਰਸ਼ਨਾਂ ਦੀ ਪਿਆਸ ਹੈ, ਪਾਤਸ਼ਾਹ ਕਹਿੰਦੇ ਕਈ ਕੋਟ ਐਸੇ ਅੱਜ ਵੀ ਕਈ ਕਰੋੜਾਂ ਹੀ ਹਨ ਸੰਸਾਰ ਉੱਤੇ।
ਤਿਨ ਕੋ ਮਿਲਿਓ ਪ੍ਰਭ ਅਵਿਨਾਸ਼। ਅਵਿਨਾਸ਼ ਹੁੰਦਾ ਕਦੇ ਨਾ ਨਾਸ਼ ਹੋਣ ਵਾਲਾ। ਤੇ ਜਿਹੜੇ ਉਸ ਵਾਹਿਗੁਰੂ ਦੇ ਦਰਸ਼ਨਾਂ ਦੀ ਪਿਆਸ ਲੈ ਕੇ ਚੱਲ ਰਹੇ ਨੇ, ਪਾਤਸ਼ਾਹ ਕਹਿੰਦੇ ਅੱਜ ਵੀ ਉਹਨਾਂ ਨੂੰ ਤਿੰਨ ਕੋ ਮਿਲਿਓ, ਤਿੰਨਾਂ ਨੂੰ ਅੱਜ ਵੀ ਮਿਲਿਆ ਹੈ ਪ੍ਰਭ ਅਵਿਨਾਸ਼, ਕਦੇ ਨਾ ਨਾਸ਼ ਹੋਣ ਵਾਲਾ ਵਾਹਿਗੁਰੂ ਅੱਜ ਵੀ ਮਿਲ ਜਾਂਦਾ ਹੈ। ਗੁਰਮੁਖੋ ਅਰਥ ਕੀ ਬਣਿਆ? ਉਦਾਸ ਨਾ ਹੋ ਵੀ ਜਿਹੜੇ ਪੁਰਾਣੇ ਸਮੇਂ ਵਾਲੇ ਸਨ ਜੀ, ਰੱਬ ਉਹਨਾਂ ਨੇ ਪਾਲਿਆ ਸੀ। ਪਾਤਸ਼ਾਹ ਕਹਿੰਦੇ ਕਰੋੜਾਂ ਅੱਜ ਵੀ ਹਨ ਜਿਨ੍ਹਾਂ ਨੂੰ ਅੱਜ ਵੀ ਅਬਿਨਾਸ਼ੀ ਪ੍ਰਭੂ ਦਾ ਮਿਲਾਪ ਹੋਇਆ ਹੈ, ਜਿਨ੍ਹਾਂ ਨੇ ਅੱਜ ਵੀ ਪ੍ਰਾਪਤ ਕੀਤਾ। ਕਈ ਕੋਟ ਦਰਸ਼ਨ ਪ੍ਰਭ ਪਿਆਸ, ਕਈ ਕਰੋੜਾਂ ਹੀ ਹਨ ਜਿਨ੍ਹਾਂ ਦੇ ਅੱਜ ਵੀ ਮਨ ਵਿੱਚ ਪਰਮੇਸ਼ਰ ਦੇ ਦਰਸ਼ਨ ਦੀ ਪਿਆਸ ਹੈ। ਤਿੰਨ ਕੋ ਮਿਲਿਓ ਪ੍ਰਭ ਅਵਿਨਾਸ਼, ਉਹਨਾਂ ਨੂੰ ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤੀ ਹੋ ਗਈ ਹੈ, ਮਿਲਾਪ ਹੋ ਗਿਆ ਹੈ। ਕਈ ਅਰਥ ਕੀ ਬਣਿਆ ਗੁਰਮੁਖੋ? ਇਸ ਸੰਸਾਰ ਉੱਤੇ ਕਰੋੜਾਂ ਨੇ ਜਿਨ੍ਹਾਂ ਨੇ ਸੱਚਮੁੱਚ ਵਾਹਿਗੁਰੂ ਪਰਮੇਸ਼ਰ ਨਾਲ ਮਿਲਾਪ ਅੱਜ ਵੀ ਕਰ ਲਿਆ ਹੈ। ਕਈ ਕੋਟ ਮੰਗੈ ਸਤ ਸੰਗ। ਕਿਸੇ ਨੂੰ ਪੁੱਛ ਕੇ ਦੇਖ ਲਓ ਜੀ, ਹਰ ਇੱਕ ਬੰਦਾ ਬਸ ਰੁਪਈਆਂ ਦੀ ਗੱਲ ਕਰਦਾ ਹੈ, ਸੁੱਖਾਂ ਦੀ ਗੱਲ ਕਰਦਾ ਹੈ, ਧਨ ਦੌਲਤ ਦੀ ਗੱਲ ਹੀ ਕਰਦਾ ਹੈ। ਪਾਤਸ਼ਾਹ ਕਹਿੰਦੇ ਨਹੀਂ, ਸਤ ਸੰਗਤ ਮੰਗਣ ਵਾਲੇ ਵੀ ਇਸ ਸੰਸਾਰ ਵਿੱਚ ਕਰੋੜਾਂ ਹਨ। ਕਈ ਕੋਟ ਮੰਗੈ ਸਤ ਸੰਗ। ਅੱਜ ਵੀ ਬਹੁਤ ਨੇ ਜਿਹੜੇ ਕਹਿੰਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਿਰਪਾ ਕਰੋ, ਸਵੇਰ ਸ਼ਾਮ ਦੀ ਸਤਸੰਗਤ ਦੀ ਦਾਤ ਬਖਸ਼ੋ। ਉਨਕੋ ਕਰੋੜਾਂ ਹੀ ਨੇ, ਇੱਕ ਦੋ ਨਹੀਂ, ਹਜ਼ਾਰਾਂ ਨਹੀਂ, ਕਰੋੜਾਂ ਹੀ ਨੇ। ਪਾਤਸ਼ਾਹ ਕਹਿੰਦੇ ਜਿਹੜੇ ਅੱਜ ਵੀ ਮੰਗਦੇ ਨੇ ਕਿ ਸਾਨੂੰ ਸਤ ਦੀ ਸੰਗਤ ਚਾਹੀਦੀ ਹੈ, ਸਾਨੂੰ ਗੁਰਮੁਖਾਂ ਦੀ ਸੰਗਤ ਚਾਹੀਦੀ। ਬਹੁਤ ਨੇ ਗੁਰਮੁਖ ਐਸੇ, ਬਹੁਤ। ਇਹ ਕੀ ਹੁੰਦਾ? ਬਿਰਤੀ ਹੈ ਸਾਡੀ, ਬਸ ਸਾਡਾ ਮੇਲ ਮਿਲਾਪ ਹੈ। ਮੈਂ ਵਾਰ-ਵਾਰ ਇਹ ਬੇਨਤੀ ਕਿਉਂ ਕਰ ਰਿਹਾ? ਜਿਹੋ ਜਿਹੇ ਮਨੁੱਖਾਂ ਨਾਲ ਅਸੀਂ ਮਿਲਾਪ ਰੱਖਾਂਗੇ, ਸਾਡਾ ਆਉਣਾ ਜਾਣਾ ਹੋਵੇਗਾ, ਸਾਡੇ ਜੀਵਨ ਦਾ ਨਜ਼ਰੀਆ ਵੈਸਾ ਹੀ ਬਣ ਜਾਏਗਾ ਗੁਰਮੁਖੋ। ਅੱਜ ਵੀ ਹਨ ਕਰੋੜਾਂ ਐਸੇ ਜਿਹੜੇ ਮੰਗੈ ਸਤ ਸੰਗ, ਜਿਹੜੇ ਸਭ ਕੁਝ ਤਿਆਗ ਕੇ ਗੁਰੂ ਦੇ ਕੋਲੋਂ ਸਤ ਸੰਗਤ ਦੀ ਦਾਤ ਹੀ ਮੰਗਦੇ ਨੇ। ਪਾਰ ਬ੍ਰਹਮ ਤਿਨ ਲਾਗਾ ਰੰਗ, ਰੰਗ ਦਾ ਅਰਥ ਹੈ ਪਿਆਰ। ਉਹਨਾਂ ਦਾ ਵਾਹਿਗੁਰੂ ਪਰਮੇਸ਼ਰ ਦੇ ਨਾਲ ਪ੍ਰੇਮ ਦਾ ਰੰਗ ਲੱਗਿਆ ਰਹਿੰਦਾ ਹੈ। ਜਿਨ ਕੋ ਹੋਏ ਆਪ ਸੋ ਪ੍ਰਸੰਨ, ਜਿਨ੍ਹਾਂ ਦੇ ਉੱਪਰ ਵਾਹਿਗੁਰੂ ਪਰਮੇਸ਼ਰ ਪ੍ਰਸੰਨ ਹੋ ਜਾਂਦੇ ਹਨ, ਖੁਸ਼ ਹੋ ਜਾਂਦੇ ਹਨ। ਨਾਨਕ ਤੇ ਜਨ ਸਦਾ ਧੰਨ ਧੰਨ। ਹੇ ਨਾਨਕ, ਇਸ ਸੰਸਾਰ ਵਿੱਚ, ਇਸ ਕਾਇਨਾਤ ਦੇ ਵਿੱਚ ਉਹ ਮਨੁੱਖ ਧੰਨਤਾ ਯੋਗ ਨੇ, ਭਾਗਾਂ ਵਾਲੇ ਨੇ। ਪ੍ਰਮੁੱਖ ਅਸੀਂ ਕਹਿੰਦੇ ਹਾਂ ਕੌਣ ਹੈ ਭਾਗਾਂ ਵਾਲਾ? ਕਹਿੰਦੇ ਜੀ ਜ਼ਮੀਨਾਂ ਜਾਇਦਾਦਾਂ ਨੇ, ਤੂੰ ਤਾਂ ਬਹੁਤ ਭਾਗਾਂ ਵਾਲਾ ਹੈ। ਧੀਆਂ ਪੁੱਤਰ ਰੱਬ ਨੇ ਸੁਖਮਈ ਬਖਸ਼ੇ ਨੇ, ਆਗਾਕਾਰੀ ਬਖਸ਼ੇ ਨੇ, ਭਾਗਾਂ ਵਾਲਾ ਹੈ। ਠੀਕ ਹੈ, ਇਹ ਗੁਰਮੁਖੋ ਦਾਤਾਂ ਵੀ ਰੱਬ ਦੀ ਰਹਿਮਤ ਨਾਲ ਮਿਲਦੀਆਂ ਨੇ ਭਾਈ। ਪਰ ਪਾਤਸ਼ਾਹ ਕਹਿੰਦੇ ਸਭ ਤੋਂ ਵੱਡਾ ਭਾਗਾਂ ਵਾਲਾ ਉਹ ਹੈ ਜਿਨ ਕੋ ਹੋਏ ਆਪ ਸੋ ਪ੍ਰਸੰਨ, ਜਿਨ੍ਹਾਂ ਦੇ ਉੱਪਰ ਵਾਹਿਗੁਰੂ ਪ੍ਰਸੰਨ ਰਹਿੰਦਾ ਹੈ। ਇੱਕ ਕਰਕੇ ਬੇਨਤੀ ਮੈਂ ਸਮਾਪਤੀ ਕਰਾਂ। ਗੁਰਮੁਖੋ ਆਸਾ ਦੀ ਵਾਰ ਆਪਾਂ ਪੜ੍ਹਦੇ ਹਾਂ, ਕਿਉਂਕਿ ਗੱਲ ਚੱਲੀ ਧੰਨ ਧੰਨ ਦੀ। ਪਾਤਸ਼ਾਹ ਕਹਿੰਦੇ ਧੰਨ ਪਿਰ ਇਹ ਨਾ ਆਖੀਐ ਬਹਿਨ ਇਕੱਠੇ ਹੋਏ। ਇਹ ਤੁਹਾਨੂੰ ਪੰਕਤੀਆਂ ਸਾਰਿਆਂ ਨੂੰ ਯਾਦ ਨੇ। ਧੰਨ ਦਾ ਅਰਥ ਹੁੰਦਾ ਪਤਨੀ ਤੇ ਪਿਰ ਦਾ ਅਰਥ ਹੁੰਦਾ ਪਤੀ। ਕਿਹੜੇ ਪਤੀ ਤੇ ਪਤਨੀ ਨੇ ਜਿਹੜੇ ਪਰਮੇਸ਼ਰ ਦੇ ਦਰ ਦੇ ਉੱਤੇ ਧੰਨਤਾ ਯੋਗ ਹਨ, ਸ਼ੋਭਾ ਵਾਲੇ ਹਨ, ਵਡਿਆਈ ਵਾਲੇ ਹਨ? ਪਾਤਸ਼ਾਹ ਕਹਿੰਦੇ ਏਕ ਜੋਤ ਦੋਏ ਮੂਰਤੀ। ਦੋਏ ਮੂਰਤੀ ਦਾ ਅਰਥ ਗੁਰਮੁਖੋ ਦੋ ਮੂਰਤਾਂ ਹੋਣੀਆਂ, ਦੋ ਸਰੀਰ ਹੋਣੇ, ਪਰ ਏਕ ਜੋਤ ਦੋਏ ਮੂਰਤੀ, ਜਿਨ੍ਹਾਂ ਦੀ ਜੋਤ ਇੱਕ ਹੋਵੇ, ਉਹ ਮਨੁੱਖ ਧੰਨਤਾ ਯੋਗ ਨੇ। ਪਾਤਸ਼ਾਹ ਕਹਿੰਦੇ ਕੇਵਲ ਦੋ ਮਨੁੱਖਾਂ ਦਾ ਇਕੱਠਿਆਂ ਬੈਠ ਜਾਣਾ ਨਾ, ਇੱਦਾਂ ਇਕੱਠੇ ਬੈਠੇ ਨੇ, ਪਾਤਸ਼ਾਹ ਕਹਿੰਦੇ ਉਹ ਸੁਖਮਈ ਹੋਣ ਦੀ ਨਿਸ਼ਾਨੀ ਨਹੀਂ ਹੁੰਦਾ। ਉਹ ਪਤੀ ਪਤਨੀ ਧੰਨਤਾ ਯੋਗ ਨੇ, ਪਾਤਸ਼ਾਹ ਕਹਿੰਦੇ ਜਿਨ੍ਹਾਂ ਦਾ ਸਰੀਰ ਦੋ ਨੇ ਪਰ ਜੋਤ ਇੱਕ ਹੋ ਗਈ ਹੈ, ਜ਼ਿੰਦਗੀ ਜਿਉਣ ਦਾ ਢੰਗ ਇੱਕ ਹੋ ਗਿਆ, ਜ਼ਿੰਦਗੀ ਦੀ ਮਰਿਆਦਾ ਇੱਕ ਹੋ ਗਈ, ਗੁਰੂ ਇੱਕ ਹੈ, ਪਰਮੇਸ਼ਰ ਇੱਕ ਹੈ, ਇਕੱਠੇ ਬਹਿ ਕੇ ਬਾਣੀ ਪੜ੍ਹਦੇ ਨੇ, ਇਕੱਠੇ ਬਹਿ ਕੇ ਸਿਮਰਨ ਕਰਦੇ ਨੇ। ਪਾਤਸ਼ਾਹ ਕਹਿੰਦੇ ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਉਹ ਪਤੀ ਤੇ ਪਤਨੀ, ਉਹ ਮਨੁੱਖ ਸੱਚਮੁੱਚ ਗੁਰਮੁਖੋ ਧੰਨਤਾ ਯੋਗ ਨੇ। ਤੋ ਪਾਤਸ਼ਾਹ ਕਹਿੰਦੇ ਭਾਈ ਧੰਨਤਾ ਯੋਗ ਉਹ ਜਿਸ ਉੱਪਰ ਵਾਹਿਗੁਰੂ ਪਰਮੇਸ਼ਰ ਪ੍ਰਸੰਨ ਹੁੰਦਾ ਹੈ। ਤੇ ਇਸ ਕਰਕੇ ਉਦਾਸ ਗੁਰਮੁਖੋ ਕਦੇ ਵੀ ਨਹੀਂ ਹੋਣਾ ਵੀ ਸਾਰੀ ਦੁਨੀਆ ਇੱਦਾਂ ਦੀ ਹੋ ਗਈ। ਪਾਤਸ਼ਾਹ ਕਹਿੰਦੇ ਇੱਦਾਂ ਦੀ ਨਹੀਂ ਹੈ, ਇਹ ਦੁਨੀਆ ਬਹੁਤ ਸੋਹਣੀ ਹੈ, ਇੱਥੇ ਨਾਮ ਜਪਣ ਵਾਲੇ ਅੱਜ ਵੀ ਬਹੁਤ ਨੇ, ਅੱਜ ਵੀ ਇੱਥੇ ਸਤਸੰਗਤ ਮੰਗਣ ਵਾਲੇ ਕਰੋੜਾਂ ਹੀ ਨੇ। ਅੱਜ ਵੀ ਇੱਥੇ ਮਾਇਆ ਦਾ ਮੋਹ ਛੱਡ ਕੇ ਬੈਰਾਗ ਦੀ ਪ੍ਰਾਪਤੀ ਕਰਨ ਵਾਲੇ ਕਰੋੜਾਂ ਅੱਜ ਵੀ ਹਨ ਸੰਸਾਰ ਦੇ ਉੱਪਰ। ਇਸ ਕਰਕੇ ਭਾਈ ਇਹ ਦੁਨੀਆ ਬੜੀ ਸੋਹਣੀ ਹੈ। ਜੇ ਪਹਿਲਾਂ ਕਰੋੜਾਂ ਸੀ ਤੇ ਅੱਜ ਵੀ ਬੰਦਗੀ ਕਰਨ ਵਾਲੇ, ਸਿਮਰਨ ਕਰਨ ਵਾਲੇ ਅੱਜ ਵੀ ਕਰੋੜਾਂ ਹਨ। ਆਪਣਾ ਮਿਲਾਪ, ਆਪਣਾ ਬਹਿਣਾ ਉੱਠਣਾ ਗੁਰਮੁਖਾਂ ਨਾਲ ਕਰੇਗਾ, ਤੂੰ ਵੀ ਉਹਨਾਂ ਕਰੋੜਾਂ ਵਿੱਚ ਸ਼ਾਮਲ ਹੋ ਜਾਏਗਾ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ।